ਉਹ ਗੱਲ ਧਿਆਨ ਨਾ ਸੁਣਿਓ ਲੋਕੋ, ਉਹ ਗੱਲ ਧਿਆਨ ਨਾ ਸੁਣਿਓ ਲੋਕੋ, ਕਰਦਾ ਗੱਲ ਮੈਂ ਬਾਈ ਦੀ। ਲੋਕ ਸਿਆਣੇ ਗੱਲਾਂ ਕਰਦੇ, ਪਬਲਿਕ ਪਈ ਸਤਾਈ ਸੀ। ਲੋਕ ਸਿਆਣੇ ਗੱਲਾਂ ਕਰਦੇ, ਉਹ ਪਬਲਿਕ ਪਈ ਸਤਾਈ ਸੀ। ਲੋਕ ਸਿਆਣੇ ਗੱਲਾਂ ਕਰਦੇ, ਪਬਲਿਕ ਪਈ ਸਤਾਈ ਸੀ। ਉਹ ਚੰਗਾ ਸੋਚ ਕੇ ਬੇੜੀ ਚੜ੍ਹ ਗਏ, ਉਹ ਚੰਗਾ ਸੋਚ ਕੇ ਬੇੜੀ ਚੜ੍ਹ ਗਏ, ਮਾੜੇ ਮਿਲੇ ਮਲਾਹ ਮੈਨੂੰ। ਆ ਜਾ ਮਿੱਤਰਾ ਲੱਭਣ ਚੱਲੀਏ, ਓਏ ਲੱਭਦਾ ਨਹੀਂ ਬਦਲਾਅ ਮੈਨੂੰ। ਓਏ ਆ ਜਾ ਮਿੱਤਰਾ ਲੱਭਣ ਚੱਲੀਏ, ਲੱਭਦਾ ਨਹੀਂ ਬਦਲਾਅ ਮੈਨੂੰ। ਓਏ ਆਖਦੇ ਸੀ ਅਸੀਂ ਆਮ ਰਹਾਂਗੇ, ਅੱਜ ਕੱਲ੍ਹ ਗੱਡੀਆਂ ਵੱਡੀਆਂ ਨੇ। ਵੀ ਆਈ ਪੀ ਵੱਜਦੇ ਅੱਜ ਕੱਲ੍ਹ, ਗੱਲਾਂ ਬਾਤਾਂ ਵੱਡੀਆਂ ਨੇ। ਓਏ ਵੀ ਆਈ ਪੀ ਵੱਜਦੇ ਅੱਜ ਕੱਲ੍ਹ, ਗੱਲਾਂ ਬਾਤਾਂ ਵੱਡੀਆਂ ਨੇ। ਓਏ ਵੋਟਾਂ ਦੀ ਥਾਂ ਦਿਲ ਦਿੱਤੇ ਸੀ, ਓਏ ਵੋਟਾਂ ਦੀ ਥਾਂ ਦਿਲ ਦਿੱਤੇ ਸੀ, ਉਹ ਨਹੀਂ ਪੁੱਛਦੇ ਚਾਅ ਮੈਨੂੰ। ਓਏ ਜਿਨ੍ਹਾਂ ਨੂੰ ਅਸੀਂ ਦਿਲ ਦਿੱਤੇ ਸੀ, ਉਹ ਨਹੀਂ ਪੁੱਛਦੇ ਚਾਅ ਮੈਨੂੰ। ਓਏ ਆ ਜਾ ਮਿੱਤਰਾ ਲੱਭਣ ਚੱਲੀਏ, ਓਏ ਲੱਭਦਾ ਨਹੀਂ ਬਦਲਾਅ ਮੈਨੂੰ। ਓਏ ਆ ਜਾ ਮਿੱਤਰਾ ਲੱਭਣ ਚੱਲੀਏ, ਓਏ ਲੱਭਦਾ ਨਹੀਂ ਬਦਲਾਅ ਮੈਨੂੰ। ਓਏ ਮੁੱਲ ਫਸਲਾਂ ਦੇ ਕਿੱਥੋਂ ਮਿਲਣੇ, ਮਿਲਦੀਆਂ ਨਹੀਂ ਟਰਾਲੀਆਂ ਨੇ। ਹਜ਼ਾਰ ਰੁਪਈਆ ਕਦੋਂ ਕੁ ਆਉਣਾ, ਤੀਵੀਆਂ ਵਾਲੀਆਂ ਕਾਹਲੀਆਂ ਨੇ। ਓਏ ਮੁੱਲ ਫਸਲਾਂ ਦੇ ਕਿੱਥੋਂ ਮਿਲਣੇ, ਮਿਲਦੀਆਂ ਨਹੀਂ ਟਰਾਲੀਆਂ ਨੇ। ਹਜ਼ਾਰ ਰੁਪਈਆ ਕਦੋਂ ਕੁ ਆਉਣਾ, ਤੀਵੀਆਂ ਹੋਈਆਂ ਕਾਹਲੀਆਂ ਨੇ। ਓਏ ਧਰਨੇ ਧੁਰਨੇ ਉਵੇਂ ਹੀ ਲੱਗਦੇ, ਓਏ ਧਰਨੇ ਧੁਰਨੇ ਉਵੇਂ ਹੀ ਲੱਗਦੇ, ਬਦਲੇ ਨਾ ਲੱਗਦੇ ਰਾਹ ਮੈਨੂੰ। ਆ ਜਾ ਮਿੱਤਰਾ ਲੱਭਣ ਚੱਲੀਏ, ਓਏ ਲੱਭਦਾ ਨਹੀਂ ਬਦਲਾਅ ਮੈਨੂੰ। ਓਏ ਸੌ ਦੇ ਵਿੱਚੋਂ ਸਿੱਧੇ ਕੱਟਦੇ, ਓਏ ਸੌ ਦੇ ਵਿੱਚੋਂ ਸਿੱਧੇ ਕੱਟਦੇ ਜੀ ਐਸ ਟੀ ਦੇ ਅਠਾਰਾਂ ਨੇ। ਓਏ ਜੋਗਿਆ ਤੈਨੂੰ ਕੁਝ ਨਹੀਂ ਦੇਣਾ, ਓਏ ਜੋਗਿਆ ਤੈਨੂੰ ਕੁਝ ਨਹੀਂ ਦੇਣਾ, ਓਏ ਮੁਫਤ 'ਚ ਇਹ ਸਰਕਾਰਾਂ ਨੇ। ਜੋਗਿਆ ਤੈਨੂੰ ਕੁਝ ਨਹੀਂ ਦੇਣਾ, ਮੁਫਤ 'ਚ ਇਹ ਸਰਕਾਰਾਂ ਨੇ। ਆਪ ਕਮਾ ਕੇ ਖਾਣਾ ਪੈਣਾ।
ਓਏ ਆਪ ਕਮਾ ਕੇ ਲੈਣਾ ਪੈਣਾ ਓ ਹੱਟੀਓਂ ਗੁੜ ਤੇ ਚਾਹ ਤੈਨੂੰ। ਆ ਜਾ ਮਿੱਤਰਾ ਲੱਭਣ ਚੱਲੀਏ, ਓਏ ਲੱਭਦਾ ਨਹੀਂ ਬਦਲਾਅ ਮੈਨੂੰ। ਆ ਜਾ ਮਿੱਤਰਾ ਲੱਭਣ ਚੱਲੀਏ, ਓਏ ਲੱਭਦਾ ਨਹੀਂ ਬਦਲਾਅ ਮੈਨੂੰ।